ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅਤੇ ਸਿੱਖ ਕੌਮ ਦੇ ਮਹਾਨ ਸ਼ਹੀਦਾਂ ਦੇ ਮੁਬਾਰਕ ਸਥਾਨ ਗੁਰਦੁਆਰਾ ਸ਼ਹੀਦਗੰਜ ਵਿਖੇ ਸੁਭਾਇਮਾਨ ਗੁਰੂ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਆਪਾਂ ਧਰਮ ਦੀ ਚਾਦਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸਾਕੇ, ਸ਼ਹੀਦੀ ਸ਼ਤਾਬਦੀ ਨੂੰ ਮਨਾਉਣ ਦੇ ਲਈ ਅਤੇ ਉਹਨਾਂ ਦੇ ਅਨੰਨ ਸਿੱਖਾਂ ਦੀ ਸ਼ਹਾਦਤ ਨੂੰ ਮਨਾਉਣ ਦੇ ਲਈ ਇੱਥੇ ਬੈਠੇ ਹਾਂ। ਸਿੱਖ ਕੌਮ ਦੀ ਧਾਰਮਿਕ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜੇ ਉਚੇਚੇ ਪ੍ਰੋਗਰਾਮ ਉਲੀਕੇ ਨੇ, ਮੈਂ ਸਮਝਦਾ ਵੀ ਅੱਜ ਦਾ ਵੀ ਜਿਹੜਾ ਪ੍ਰੋਗਰਾਮ ਆ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਵਾ, ਕਿਉਂਕਿ ਇਹ ਉਸ ਕਸ਼ਮੀਰ ਦੀ ਧਰਤੀ ਤੇ ਕੀਤਾ ਜਾ ਰਿਹਾ ਜਿਸ ਕਸ਼ਮੀਰ ਦੀ ਧਰਤੀ ਤੇ ਉਸ ਵੇਲੇ ਬਹੁਤ ਤਸ਼ੱਦਦ ਜ਼ੁਲਮ ਹੋ ਰਿਹਾ ਸੀ ਤੇ ਕਸ਼ਮੀਰੀ ਪੰਡਤਾਂ ਦੀ ਬਾਂਹ ਫੜਨ ਵਾਲਾ ਕੋਈ ਨਹੀਂ ਸੀ। ਉਸ ਵੇਲੇ ਬ੍ਰਹਮਦਾਸ ਦੇ ਪੜਪੋਤੇ ਪੰਡਤ ਬ੍ਰਹਮਦਾਸ ਦੇ ਭਾਈ ਕਿਰਪਾ ਰਾਮ ਜੀ, ਪੰਡਤ ਕਿਰਪਾ ਰਾਮ ਜੀ ਕਸ਼ਮੀਰੀ ਪੰਡਤਾਂ ਦੇ ਵਫਦ ਨੂੰ ਨਾਲ ਲੈ ਕੇ ਅਨੰਦਪੁਰ ਸਾਹਿਬ ਗਏ ਸੀ। ਇੱਕ ਤਾਂ ਉਦੋਂ ਵੀ ਸਾਰਿਆਂ ਦੀ ਆਸ ਗੁਰੂ ਨਾਨਕ ਦਾ ਘਰ ਸੀ, ਅੱਜ ਵੀ ਸਾਰਿਆਂ ਦੀ ਟੇਕ ਗੁਰੂ ਨਾਨਕ ਦਾ ਘਰ ਹੈ। ਆਪਾਂ ਉਸ ਸਥਾਨ ਦੇ ਉੱਤੇ ਇਹ ਸਮਾਗਮ ਕਰ ਰਹੇ ਹਾਂ। ਗੁਰੂ ਤੇਗ ਬਹਾਦਰ ਪਾਤਸ਼ਾਹ ਕਿਉਂਕਿ ਧਾਰਮਿਕ ਆਜ਼ਾਦੀ ਲਈ, ਮਨੁੱਖੀ ਅਧਿਕਾਰਾਂ ਦੇ ਲਈ ਤੇ ਉਸ ਵੇਲੇ ਤਿਲਕ ਤੇ ਜੰਜੂ ਖਤਮ ਕੀਤਾ ਜਾ ਰਿਹਾ ਸੀ, ਉਸ ਦੀ ਹਿਫਾਜ਼ਤ ਦੇ ਵਾਸਤੇ ਸੱਚੇ ਪਾਤਸ਼ਾਹ ਜੀ ਨੇ ਲਾਸਾਨੀ ਸ਼ਹਾਦਤ ਦਿੱਤੀ। ਨਾਲ ਹੀ ਆਪਾਂ ਵੀ, ਕਿਉਂਕਿ ਹੁਣੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਵੀ ਬੋਲ ਰਹੇ ਸਨ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ, ਕਿ ਸਿੱਖਾਂ ਦੇ ਉੱਤੇ ਬੜਾ ਮਾਣ ਹੈ। ਵਾਕਿਆ ਹੀ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਸ਼ਹੀਦ ਕੀਤਾ ਗਿਆ ਤਾਂ ਉਹਦੇ ਤੋਂ ਪਹਿਲਾਂ ਉਹਨਾਂ ਦੇ ਤਿੰਨ ਸਿੱਖ ਸ਼ਹੀਦ ਕੀਤੇ ਸੀ, ਲਾਲਚ ਵੀ ਦਿੱਤੇ ਸੀ, ਡਰ ਵੀ ਦਿੱਤੇ ਸੀ, ਪਰ ਕਿਸੇ ਵੀ ਸਿੱਖ ਨੇ ਇਹ ਨਹੀਂ ਸੀ ਆਖਿਆ ਕਿ ਅਸੀਂ ਗੁਰੂ ਨੂੰ ਛੱਡਦੇ ਹਾਂ। ਸਗੋਂ ਜਦੋਂ ਆਖਰੀ ਇੱਛਾ ਪੁੱਛੀ ਤਾਂ ਸਾਰਿਆਂ ਨੇ ਇੱਕੋ ਗੱਲ ਆਖੀ ਸੀ, ਜਦੋਂ ਸ਼ਹੀਦ ਕਰੋ ਸਾਡੇ ਮੁੱਖ ਸਾਡੇ ਗੁਰੂ ਵੱਲ ਰੱਖਿਓ। ਤੇ ਕਸ਼ਮੀਰ ਦੇ ਸਿੱਖ ਅੱਜ ਵੀ ਆਪਣੇ ਮੁਖ ਗੁਰੂ ਗ੍ਰੰਥ ਵੱਲ ਤੇ ਗੁਰੂ ਪੰਥ ਵੱਲ ਰੱਖ ਕੇ ਬੈਠੇ ਹੋਏ ਹਨ। ਗੁਰੂ ਸਾਹਿਬ ਦੀ ਸ਼ਹਾਦਤ ਦੁਨੀਆ ਦੇ ਵਾਸਤੇ ਇੱਕ ਮਿਸਾਲ ਹੈ ਕਿ ਉਹਨਾਂ ਦੇ ਵਾਸਤੇ ਕੁਰਬਾਨੀ ਸ਼ਹਾਦਤ ਜਿਨ੍ਹਾਂ ਦੇ ਨਾਲ ਗੁਰੂ ਦੇ ਭਾਵੇਂ ਖਿਆਲ ਜਾਂ ਸਿਧਾਂਤ ਨਹੀਂ ਸੀ ਮਿਲਦੇ, ਪਰ ਜਦੋਂ ਉਹਨਾਂ ਦੀ ਧਾਰਮਿਕ ਆਜ਼ਾਦੀ ਨੂੰ ਖਤਰਾ ਹੋਇਆ ਤਾਂ ਗੁਰੂ ਸਾਹਿਬ ਨੇ ਉਹਨਾਂ ਲਈ ਲਾਸਾਨੀ ਸ਼ਹਾਦਤ ਦਿੱਤੀ। ਇੱਥੋਂ ਬੋਲਿਆ ਵੀ ਜਾ ਰਿਹਾ ਸੀ ਕਿ ਜਿਹੜਾ ਸਾਡਾ ਗੁਰਦੁਆਰਾ ਮਟਨ ਸਾਹਿਬ ਹੈ, ਉਹਦਾ ਥੋੜ੍ਹਾ ਜਿਹਾ ਝਗੜੇ ਦਾ ਮਸਲਾ ਹੈ। ਐਸ ਜੀ ਪੀ ਸੀ ਵੱਲੋਂ ਵੀ ਪਹਿਲਾਂ ਵੀ ਯਤਨ ਨੇ, ਅੱਗਿਓਂ ਵੀ ਜ਼ਰੂਰ ਹੋਣਗੇ, ਕਿਉਂਕਿ ਇਹ ਗੁਰੂ ਦੇ ਕਾਰਜ ਵਾ ਤੇ ਕਸ਼ਮੀਰੀ ਜਿਹੜੇ ਉੱਥੋਂ ਦੇ ਪੰਡਤ ਆ, ਉਹਨਾਂ ਨੂੰ ਵੀ ਇਹ ਫਰਜ਼ ਬਣਦਾ ਵਾ ਕਿ ਅੱਜ ਜਦੋਂ ਤਿੰਨ ਸੌ ਪੰਜਾਹ ਸਾਲ ਆਪਾਂ ਸ਼ਹਾਦਤ ਮਨਾ ਰਹੇ ਹਾਂ ਤਾਂ ਗੁਰੂ ਸਾਹਿਬ ਜੀ ਨੂੰ ਸਮਰਪਿਤ ਹੁੰਦਿਆਂ ਸੱਚੇ ਪਾਤਸ਼ਾਹ ਦੇ ਲਈ, ਉਹਨਾਂ ਦੇ ਅਦਬ ਲਈ ਇਹ ਜੋ ਅਸਲ ਦੇ ਵਿੱਚ ਗੁਰਦੁਆਰੇ ਦੀ ਹੀ ਥਾਂ ਹੈ, ਉਹ ਵਾਪਸ ਗੁਰਦੁਆਰਾ ਸਾਹਿਬ ਨੂੰ ਦਿੱਤੀ ਜਾਵੇ। ਦੂਜੀ ਗੱਲ, ਕੱਲ੍ਹ ਨੂੰ ਨਗਰ ਕੀਰਤਨ ਚੱਲਣਾ ਹੈ, ਇਹ ਚੱਲਣਾ ਹੈ ਇਤਿਹਾਸਕ ਥਾਂ ਤੋਂ। ਤੋਂ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਪਾਂ ਸਾਰਿਆਂ ਨੇ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚਣਾ ਵਾ। ਇਹ ਇਤਿਹਾਸਕ ਮੌਕਾ ਵਾ। ਤਿੰਨ ਸੌ ਪੰਜਾਹ ਸਾਲਾ ਮਨਾ ਰਹੇ ਹਾਂ, ਜਦੋਂ ਚਾਰ ਸੌ ਸਾਲਾ ਮਨਾਉਣਾ, ਬੱਚੇ ਜਿਹੜੇ ਅੱਜ ਵਾ ਜਾਂ ਕੁਛ ਜਵਾਨ ਉਹ ਉਦੋਂ ਤੱਕ ਹੋਣਗੇ, ਬਾਕੀ ਆਪਾਂ ਸਾਰਿਆਂ ਨੇ ਹੌਲੀ ਹੌਲੀ ਦੁਨੀਆ ਤੋਂ ਚਲੇ ਜਾਣਾ। ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਇਹ ਵੱਡਾ ਮੌਕਾ ਹੈ, ਇਸ ਮੌਕੇ ਨੂੰ ਆਪਾਂ ਖਿਜਾਉਣਾ ਨਹੀਂ। ਇਤਿਹਾਸਕ ਨਗਰ ਕੀਰਤਨ ਦੇ ਵਿੱਚ ਆਪਾਂ ਸਵੇਰੇ ਹਾਜ਼ਰੀਆਂ ਜ਼ਰੂਰ ਭਰਨੀਆਂ ਵਾ। ਤੀਜੀ ਗੱਲ, ਆਪਾਂ ਜਿੱਥੇ ਅੱਜ ਇੱਥੇ ਗੁਰਮਤਿ ਸਮਾਗਮ ਵਿੱਚ ਬੈਠੇ ਹਾਂ, ਇਹ ਸ਼ਹੀਦਾਂ ਦੀ ਧਰਤੀ ਆ, ਪਰ ਜਦੋਂ ਸਾਡੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਮੈਂ ਹੁਣੇ ਲਾਹੌਰ ਤੋਂ ਹੋ ਕੇ ਆਇਆ, ਜਦੋਂ ਗਏ ਉਹਦੇ ਤੋਂ ਬਾਅਦ ਥੋੜ੍ਹੀ ਜਿਹੀ ਸਾਡੇ ਵਿੱਚ ਬੇਇਤਫਾਕੀ ਤੇ ਕੁਛ ਗਦਾਰਾਂ ਦੀਆਂ ਗਦਾਰੀਆਂ, ਉਹਦੇ ਤੋਂ ਬਾਅਦ ਇੱਥੇ ਵੀ ਸਿੱਖ ਹਿੱਤਾਂ ਦੇ ਵਾਸਤੇ ਲੜਦਿਆਂ ਗੁਰੂ ਕੇ ਜਿਹੜੇ ਲਾਹੌਰ ਦਰਬਾਰ ਦੇ ਸਿੱਖ ਫੌਜੀ ਸਨ ਉਹ ਸ਼ਹੀਦ ਹੋਏ ਹਨ। ਇਸ ਗੱਲ ਤੋਂ ਆਪਾਂ ਸੇਧ ਵੀ ਲੈਣੀ ਹੈ ਕਿ ਜੇ ਅਸੀਂ ਇੱਕ ਮੁੱਠ ਹਾਂ ਤੇ ਤਾਕਤ ਦੇ ਵਿੱਚ ਹਾਂ ਤਾਂ ਫੇਰ ਅਸੀਂ ਤਗੜੇ ਹਾਂ। ਇਹੀ ਮੈਂ ਆਖਰੀ ਸੁਨੇਹਾ ਦੇ ਕੇ ਜਾਵਾਂਗਾ ਕਸ਼ਮੀਰ ਦੇ ਸਿੱਖਾਂ ਨੂੰ, ਸ਼੍ਰੀਨਗਰ ਦੇ ਸਿੱਖਾਂ ਨੂੰ, ਇੱਥੋਂ ਦੇ ਆਵਾਮ ਨੂੰ ਕਿ ਆਪਾਂ ਇੱਕ ਪਰਿਵਾਰ ਹਾਂ, ਇੱਕ ਪਰਿਵਾਰ ਵਾਂਗ ਰਹੀਏ, ਇੱਕ ਦੂਜੇ ਦਾ ਸਤਿਕਾਰ ਕਰੀਏ, ਇੱਜ਼ਤ ਕਰੀਏ ਔਰ ਧੱਕਾ ਕਿਸੇ ਦੇ ਨਾਲ ਵੀ ਹੋਵੇ ਆਪਾਂ ਇਕੱਠੇ ਇੱਕ ਪਰਿਵਾਰ ਵਾਂਗ ਉਹਦਾ ਸਾਥ ਦਈਏ।
ਇੱਕ ਪਰਿਵਾਰ ਵਾਂਗ ਰਹੀਏ। ਇਹ ਉਹੀ ਕਸ਼ਮੀਰ ਆ ਜਿੱਥੇ ਲੰਮਾ ਸਮਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਿਹਾ, ਜਿੱਥੇ ਸਰਦਾਰ ਹਰੀ ਸਿੰਘ ਜੀ ਨਲੂਆ ਗਵਰਨਰ ਰਹੇ ਔਰ ਜਿਨ੍ਹਾਂ ਨੇ ਬਹੁਤ ਚੰਗੇ ਕਾਰਜ ਕਰਕੇ ਮਨੁੱਖਤਾ ਦੇ ਦਿਲ ਜਿੱਤੇ ਸੀ। ਆਪਾਂ ਵੀ ਨੇਕ ਕਾਰਜ ਕਰਦੇ ਹਾਂ। ਇੱਥੋਂ ਦੀ ਜਿਹੜੀ ਜਨਤਾ ਹੈ, ਜਿਹੜੀ ਲੁਕਾਈ ਹੈ, ਉਹਦੇ ਦਿਲ ਵੀ ਜਿੱਤਣੇ ਆ। ਸਰਬੱਤ ਦੇ ਭਲੇ ਦੇ ਕਾਰਜ ਕਰਨੇ ਸਾਨੂੰ ਗੁਰੂ ਨੇ ਆਖਿਆ, ਉਹ ਕਰਨੇ ਆ, ਪਰ ਆਪਾਂ ਇੱਕ ਪਰਿਵਾਰ ਵਾਂਗ ਰਹਿਣਾ, ਮਿਲ ਜੁਲ ਕੇ ਰਹਿਣਾ ਤੇ ਗੁਰੂ ਸਾਹਿਬ ਦੀ ਸ਼ਹਾਦਤ ਜਿਹੜੀ ਆਨੰਦਪੁਰ ਸਾਹਿਬ ਮਨਾਈ ਜਾ ਰਹੀ ਹੈ। ਵੇਖੋ, ਥੋੜੇ ਦਿਨ ਪਹਿਲਾਂ ਹੀ ਸ਼੍ਰੋਮਣੀ ਗੁਰਦੁਆਰਾ ਕਮੇਟੀ ਦਾ ਵਫਦ ਇੱਥੇ ਆਇਆ, ਪ੍ਰਧਾਨ ਸਾਹਿਬ ਆਏ ਆ। ਤੁਸੀਂ ਵੱਡੀ ਗਿਣਤੀ ਦੇ ਵਿੱਚ ਅੱਜ ਇੱਥੇ ਆਏ ਹੋ। ਇਹਦਾ ਮਤਲਬ ਇਹ ਆ ਵੀ ਪੰਥ ਵੀ ਜਾਣਦਾ ਹੈ ਕਿ ਜਿਹੜੀਆਂ ਸ਼ਤਾਬਦੀਆਂ ਵਾਂ, ਇਹਨੂੰ ਮਨਾਉਣ ਦਾ ਹੱਕ ਸਿਰਫ ਤੇ ਸਿਰਫ ਗੁਰੂ ਪੰਥ ਨੂੰ ਤੇ ਗੁਰੂ ਪੰਥ ਦੀ ਕਿਉਂਕਿ ਨੁਮਾਇੰਦਾ ਜਮਾਤ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨੂੰ ਵਾ। ਔਰ ਸਿੱਖ ਜਿੱਥੇ ਵੀ ਕਿਤੇ ਪ੍ਰੋਗਰਾਮ ਆ, ਧੂਬੜੀ ਸਾਹਿਬ ਤੋਂ ਜਿਹੜਾ ਨਗਰ ਕੀਰਤਨ ਚੱਲ ਰਿਹਾ, ਲੱਖਾਂ ਦੀ ਗਿਣਤੀ ਦੇ ਵਿੱਚ ਰੋਜ਼ ਹੀ ਸਿੱਖ ਸੰਗਤ ਅਤੇ ਦੂਜੇ ਵੀ ਨਤਮਸਤਕ ਹੋ ਰਹੇ ਆ। ਇਸ ਗੱਲ ਨੇ ਮੋਹਰ ਲਾਈ ਆ ਕਿ ਇਹੋ ਜਿਹੇ ਕੰਮ ਕਰਨੇ ਸਿੱਖਾਂ ਦੀਆਂ ਧਾਰਮਿਕ ਜਥੇਬੰਦੀਆਂ ਦਾ ਕੰਮ ਆ ਤੇ ਸਰਕਾਰਾਂ ਨੂੰ ਵੀ ਸਹਿਯੋਗ ਹੀ ਕਰਨਾ ਚਾਹੀਦਾ। ਸਿਰਫ ਬੜੀ ਖੁਸ਼ੀ ਹੋਈ, ਇੱਥੋਂ ਦਾ ਜਿਹੜਾ ਸਾਡਾ ਇਹ ਅਫਸਰ ਜੋੜਾ ਹੈ, ਇਹਨਾਂ ਨੇ ਸਿੱਖਾਂ ਦੇ ਕਾਰਜ ਕੀਤੇ। ਵੇਖੋ, ਸਿੱਖ ਕਦੀ ਅਹਿਸਾਨ ਫਰਾਮੋਸ਼ ਨਹੀਂ ਨੇ। ਜਿਹੜੇ ਵੀ ਕੋਈ ਕਾਰਜ ਕਰਦੇ ਆ ਗੁਰੂ ਦੇ ਲਈ, ਸਿੱਖ ਹਮੇਸ਼ਾ ਉਹਨਾਂ ਨੂੰ ਚੇਤਿਆਂ ਦੇ ਵਿੱਚ ਰੱਖਦੇ ਆ ਔਰ ਇਹਨਾਂ ਦਾ ਜਿਹੜਾ ਸਤਿਕਾਰ ਆ, ਇਹ ਹਮੇਸ਼ਾ ਸਾਡੇ ਦਿਲਾਂ ਦੇ ਵਿੱਚ ਰਹੂਗਾ, ਸਾਡੀ ਇੱਥੋਂ ਦੀ ਸਿੱਖ ਕੌਮ, ਇੱਥੋਂ ਦੇ ਸਿੱਖ ਆਵਾਮ ਦੇ ਵਿੱਚ ਰਹੇਗਾ। ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਇਹਨਾਂ ਨੂੰ ਹੋਰ ਜ਼ਿਆਦਾ ਤਰੱਕੀਆਂ ਦੇਣ, ਤਾਂ ਕਿ ਇਸੇ ਤਰ੍ਹਾਂ ਇਹ ਮਨੁੱਖਤਾ ਦੀ ਅਤੇ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੀ ਵੀ ਸੇਵਾ ਕਰਦੇ ਰਹਿਣ। ਮੈਂ ਫੇਰ ਇੱਕ ਵਾਰ ਸੰਗਤਾਂ ਨੂੰ ਜ਼ਰੂਰ ਅਪੀਲ ਕਰਦਾ ਕਿ ਕੱਲ ਕੋਈ ਜਾਣਾ ਨਾ ਰਵੇ, ਤੁਹਾਡੇ ਇੱਥੋਂ ਹੀ ਨਗਰ ਕੀਰਤਨ ਚੱਲਣਾ, ਆਪਾਂ ਵੱਡੀ ਗਿਣਤੀ ਦੇ ਵਿੱਚ ਉੱਥੇ ਸ਼ਾਮਲ ਹੋਈਏ ਜੀ। ਸਾਰੀ ਹੀ ਗੁਰੂ ਕੀ ਸੰਗਤ ਦਾ, ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਦਾ, ਇੱਥੋਂ ਦੇ ਪ੍ਰਬੰਧਕਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੱਚੇ ਪਾਤਸ਼ਾਹ ਕਿਰਪਾ ਕਰਨ, ਆਪਾਂ ਇਸੇ ਤਰ੍ਹਾਂ ਹੀ ਮਿਲ ਜੁਲ ਕੇ ਇਹੋ ਜਿਹੇ ਜਿਹੜੇ ਗੁਰਮਤਿ ਸਮਾਗਮ ਕਰਦੇ ਰਹੀਏ। ਇੱਕ ਲੜੀ ਦੇ ਵਿੱਚ ਇੱਕ ਪਰਿਵਾਰ ਆ ਤੇ ਪਰਿਵਾਰ ਵਾਂਗ ਵਿਚਰ ਕੇ ਇੱਕ ਦੂਜੇ ਦੇ ਦੁੱਖ ਸੁੱਖ ਵੀ ਵੰਡਾਉਂਦੇ ਰਹੀਏ ਜੀ। ਸੈਕਟਰੀ ਸਾਹਿਬ ਨੇ ਪੰਜਾਬ ਦੀ ਗੱਲ ਕੀਤੀ ਆ। ਗੁਰਬਾਣੀ ਦਾ ਇੱਕ ਸ਼ਬਦ ਆ, ਸਰਵਰ ਪੰਖੀ ਹੇਖੜੋ ਫਾਹੀਵਾਲ ਪਚਾਸ, ਇਹ ਤਨ ਲਹਿਰੀ ਗੱਡ ਥੀਆ ਸੱਚੇ ਤੇਰੀ ਆਸ।
ਪੰਜਾਬ ਤੇ ਚੁਤਰਫਾ ਹਮਲੇ ਆ। ਸਰਦਾਰ ਰਜਿੰਦਰ ਸਿੰਘ ਮਹਿਤਾ ਬੈਠੇ, ਜੇਲ੍ਹਾਂ ਕੱਟੀਆਂ ਇਹਨਾਂ ਨੇ, ਪਰ ਫੇਰ ਵੀ ਪੰਜਾਬ ਸੂਰਬੀਰ ਆ। ਭਾਈ ਹਰਜਿੰਦਰ ਸਿੰਘ ਜਿੰਦਾ ਤੇ ਭਾਈ ਸੁਖਦੇਵ ਸਿੰਘ ਸੁੱਖਾ ਪਹਿਲਾਂ ਸਿੱਖੀ 'ਚ ਇੰਨੇ ਪੂਰੇ ਨਹੀਂ ਸੀ, ਪਰ ਜਦੋਂ ਕੌਮ ਦੀ ਗੱਲ ਆਈ ਤੇ ਪੂਨੇ ਜਾ ਕੇ ਵੀ ਉਹਨਾਂ ਨੇ ਪੰਥ ਦੀ ਲਾਜ ਰੱਖੀ। ਤੋ ਪੰਜਾਬ ਚੁਤਰਫਾ ਹਮਲਿਆਂ 'ਚ ਆ। ਸ਼੍ਰੋਮਣੀ ਕਮੇਟੀ ਬਹੁਤ ਵੱਡੇ ਉਪਰਾਲੇ ਕਰਦੀ ਆ, ਸਾਰੇ ਕਰਦੇ ਆ। ਬਾਕੀ ਗੁਰੂ ਕਿਰਪਾ ਕਰੇ, ਆਪਾਂ ਮਿਲ ਜੁਲ ਕੇ ਸੁਧਾਰ ਕਰਾਂਗੇ, ਪਰ ਪੰਜਾਬ ਅੱਜ ਵੀ ਚੜ੍ਹਦੀ ਕਲਾ 'ਚ ਆ ਤੇ ਇਹਨੇ ਚੜ੍ਹਦੀ ਕਲਾ 'ਚ ਹੀ ਰਹਿਣਾ। ਇਹ ਠੀਕ ਆ ਕਿ ਕਸ਼ਮੀਰ ਦੇ ਸਿੱਖਾਂ ਤੇ ਸਾਨੂੰ ਮਾਣ ਆ, ਪਰ ਇੱਕ ਮੈਂ ਇੱਥੇ ਕਮੀ ਵੇਖੀ, ਮੈਂ ਸਟੇਜ ਤੇ ਕਹਿ ਦੂੰਗਾ, ਆਪਸੀ ਧੜੇਬੰਦੀ ਆਪਾਂ ਇੱਥੇ ਵੀ ਘੱਟ ਕਰੀਏ, ਮਿਲ ਜੁਲ ਕੇ ਚੱਲੀਏ, ਗੁਰੂ ਦੇ ਨਾਲ ਜੁੜੀਏ। ਬਾਬਾ ਟੇਕ ਸਿੰਘ ਜੀ ਧਨੌਲਾ ਦਮਦਮਾ ਸਾਹਿਬ ਤੋਂ, ਉਹਨਾਂ ਦੀ ਹਾਜ਼ਰੀ ਵੀ ਮੈਂ ਹੀ ਲਵਾਉਣਾ। ਸਾਰਿਆਂ ਦਾ ਧੰਨਵਾਦ। ਆਪਾਂ ਇਸੇ ਤਰ੍ਹਾਂ ਜਿੱਦਾਂ ਅੱਜ ਬੈਠੇ ਆ ਨਾ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਅੰਦਰੋਂ ਤੇ ਬਾਹਰੋਂ ਇੱਕ ਹੋ ਕੇ ਚੱਲੀਏ ਤੇ ਪੰਥ ਨੂੰ ਕੋਈ ਰੋਕ ਨਹੀਂ ਸਕਦਾ। ਗੁਰੂ ਕਿਰਪਾ ਕਰੇ। ਗੁਰੂ ਦਾ ਸ਼ਹਾਦਤ ਦਿਹਾੜਾ ਮਨਾ ਰਹੇ ਆ, ਗੁਰੂ ਦੇ ਸਿਧਾਂਤਾਂ ਤੇ ਚੱਲੀਏ। ਭੈ ਕਾਹੂ ਕੋ ਦੇਤ ਨੈ ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹਿ ਬਖਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮ ਕਲੀ।